ਸਭ ਤੋਂ ਖਤਰਨਾਕ ਹੁੰਦਾ ਹੈ ਮੁਰਦਾ ਸ਼ਾਂਤੀ ਨਾਲ ਭਰ ਜਾਣਾ, ਨਾ ਹੋਣਾ ਤੜਪਦਾ ਸਭ ਸਹਿਣ ਕਰ ਜਾਣਾ, ਘਰਾਂ ਤੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਜਾਣਾ। ਸਭ ਤੋਂ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ ਮਰ ਜਾਣਾ। ਪੰਜਾਬੀ ਦੇ ਮਸ਼ਹੂਰ ਸ਼ਾਇਰ ਅਵਤਾਰ ਸਿੰਘ ਸੰਧੂ ਭਾਵ ਪਾਸ਼ ਦੀਆਂ ਇਹ ਲਾਈਨਾਂ ਝੰਜੋੜ ਦੇਣ ਵਾਲੀਆਂ ਨੇ। ਸੁਪਨੇ ਮਰਨੇ ਨਹੀਂ ਚਾਹੀਦੇ, ਉਮੀਦ ਜਿਉਂਦੀ ਰਹਿਣੀ ਚਾਹੀਦੀ ਹੈ। ਸੁਪਨੇ, ਚਾਅ, ਰੀਝਾਂ, ਉਮੀਦ ਤੇ ਸੰਘਰਸ਼ ਚੱਲਦੇ ਰਹਿਣੇ ਚਾਹੀਦੇ ਹੈ।
ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ।
ਹੋ ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਹੋ ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ।
ਇਹ ਕੁਲਦੀਪ ਸਿੰਘ ਹੈ, ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸੈਂਪਲਾ ਦਾ ਵਸਨੀਕ। ਗਰੀਬੀ ਨੇ ਬੁਰੀ ਤਰ੍ਹਾਂ ਨਾਲ ਦੱਬ ਦਿੱਤਾ ਹੈ। ਕੁਲਦੀਪ ਸਿੰਘ ਆਪਣੇ ਬੱਚਿਆਂ ਸਮੇਤ ਇਸ ਇੱਕੋ ਕਮਰੇ 'ਚ ਰਹਿੰਦਾ ਹੈ, ਜੋ ਕਦੇ ਵੀ ਡਿੱਗ ਸਕਦਾ ਹੈ। ਇੱਕੋ ਕਮਰੇ 'ਚ ਖਾਣਾ ਬਣਾਉਣ ਦੇ ਨਾਲ-ਨਾਲ ਨਹਾਉਣਾ, ਕੱਪੜੇ ਧੋਣਾ ਆਦਿ ਵੀ ਇਸੇ ਕਮਰੇ 'ਚ ਹੀ ਕਰਨਾ ਪੈਂਦਾ ਹੈ। ਕੁਲਦੀਪ ਸਿੰਘ ਨੇ ਜਵਾਨੀ 'ਚ ਬਹੁਤ ਸੁਪਨੇ ਸਜਾਏ। ਉਸ ਨੂੰ ਗਾਉਣ ਤੇ ਲਿਖਣ ਦਾ ਸ਼ੌਂਕ ਹੈ। ਤੀਹ ਸਾਲ ਪਹਿਲਾਂ ਕੁਲਦੀਪ ਸਿੰਘ ਨੂੰ ਸੰਗੀਤ ਜਗਤ ਨੇ ਕਾਲਾ ਸੈਂਪਲੇ ਵਾਲਾ ਨਾਂ ਦਿੱਤਾ। ਉਹ ਇਸ ਉਮੀਦ ਨਾਲ ਕਿ ਇੱਕ ਦਿਨ ਇਹ ਨਾਂ ਵੱਡੇ ਸਟਾਰਾਂ 'ਚ ਸ਼ੁਮਾਰ ਹੋਏਗਾ। ਉਦੋਂ ਵੀ ਕੁਲਦੀਪ ਆਪਣੇ ਮਾਪਿਆਂ ਤੇ ਬੋਝ ਨਾ ਬਣਿਆ, ਸਗੋਂ ਘਰ ਦੇ ਗੁਜ਼ਾਰੇ ਲਈ ਮਜ਼ਦੂਰੀ ਕਰਦਾ ਤੇ ਨਾਲ-ਨਾਲ ਆਪਣਾ ਸ਼ੌਂਕ ਵੀ ਪੂਰਾ ਕਰਦਾ।
ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ, ਹੋ ਕੋਈ ਨਾ ਫੜਦਾ ਬਾਂਹ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਸੰਘਰਸ਼ ਚੱਲਦਾ ਗਿਆ, ਸਮਾਂ ਬੀਤਦਾ ਗਿਆ, ਵਿਆਹ ਹੋ ਗਿਆ, ਬੱਚੇ ਹੋਏ, ਪਰ ਮੰਜ਼ਿਲ ਨਾ ਮਿਲੀ। ਤਿੰਨ ਧੀਆਂ ਤੇ ਇੱਕ ਪੁੱਤਰ ਦਾ ਬਾਪ ਅੱਜ ਵੀ ਮਜ਼ਦੂਰੀ ਹੀ ਕਰਦਾ ਹੈ। ਗੁਰਬਤ ਇਸ ਕਦਰ ਹੈ ਕਿ ਇੱਕ ਕਮਰਾ ਵੀ ਨਵਾਂ ਨਾ ਬਣ ਸਕਿਆ, ਪਰ ਬੱਚੇ ਪੜ੍ਹਾ ਰਿਹਾ ਹੈ। ਇੱਕ ਧੀ ਦਾ ਵਿਆਹ ਕਰ ਦਿੱਤਾ ਹੈ, ਇੱਕ ਧੀ ਦਿਮਾਗ ਤੋਂ ਕਮਜ਼ੋਰ ਹੈ ਜਿਸ ਨੂੰ ਸਕੂਲ ਤੋਂ ਹਟਾਉਣਾ ਪੈ ਗਿਆ ਤੇ ਇੱਕ ਧੀ ਤੇ ਇੱਕ ਪੁੱਤਰ ਸਰਕਾਰੀ ਸਕੂਲ 'ਚ ਪੜ੍ਹ ਰਹੇ ਹੈ। ਧੀ ਕਹਿੰਦੀ ਹੈ ਕਿ ਮੈਂ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਸੀ, ਪਰ ਤਕਦੀਰ ਨੇ ਸਾਥ ਨਾ ਦਿੱਤਾ।
ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਜੀ ਅਤੇ ਮੈਂ ਅੱਠਵੀਂ ਨੌਵੀਂ ਕਲਾਸ ਵਿੱਚ ਪੜ੍ਹਦੀ ਤੀ ਜੀ। ਪੜ੍ਹਦੀ ਪੜ੍ਹਦੀ ਫੇਲ ਹੋ ਗਈ ਤੀ ਜੀ ਅਤੇ ਮੈਂ ਨੌਵੀਂ ਕਲਾਸ ਵਿੱਚੋਂ ਮੈਨੂੰ ਹਟਾਇਆ ਗਿਆ ਜੀ ਘਰ ਦੀ ਗਰੀਬੀ ਕਰਕੇ ਜੀ। ਪੜ੍ਹ ਕੇ ਮੈਂ ਆਪਣੇ ਮਾਂ ਬਾਪ ਨੂੰ ਜੀ ਸਹਾਰਾ ਲਵਾਉਣਾ ਚਾਹੁੰਦੀ ਤੀ ਜੀ ਅਤੇ ਮੇਰੇ ਤੋਂ ਅੱਗੇ ਦਿਮਾਗੀ ਪ੍ਰੋਬਲਮ ਕਰਕੇ ਮੇਰੇ ਤੋਂ ਪੜ੍ਹਿਆ ਨਹੀਂ ਗਿਆ ਜੀ, ਫਿਰ ਮੈਂ ਸਕੂਲੋਂ ਹਟ ਗਈ ਜੀ। ਮੇਰੇ ਪਾਪਾ ਪਹਿਲਾਂ ਦਿਹਾੜੀ ਰੱਪਾ ਕਰਦੇ ਸੀ ਜੀ ਅਤੇ ਹੁਣ ਕਲਾਕਾਰੀ ਦੀ ਲਾਈਨ ਵਿੱਚ ਲੱਗਣਾ ਚਾਹੁੰਦੇ ਹਾਂ ਜੀ ਹੁਣ ਜੀ। ਅਤੇ ਹੁਣ ਮੈਂ ਇਹ ਮੇਰਾ ਇਹੀ ਸੁਪਨਾ ਜੀ, ਮੇਰੇ ਪਾਪਾ ਬਹੁਤ ਵੱਡੇ ਕਲਾਕਾਰ ਬਣ ਜਾਣ ਜੀ।
ਕੁਲਦੀਪ ਸਿੰਘ ਨਲਕਿਆਂ ਦੇ ਬੋਰ ਕਰਨ ਦਾ ਕੰਮ ਕਰਦਾ ਹੈ। ਉਮਰ ਭਰ ਉਸਨੇ ਇਹੋ ਰੁਜ਼ਗਾਰ ਕੀਤਾ ਹੈ। ਅੱਜ ਉਹ ਇੱਕ ਘਰ ਵਿੱਚ ਨਲਕਾ ਜੋ ਖਰਾਬ ਹੋ ਚੁੱਕਾ ਹੈ ਉਸ ਨੂੰ ਪੁੱਟ ਰਿਹਾ ਹੈ ਤਾਂ ਕਿ ਉਸ ਦੀ ਪਾਈਪ ਕੱਢ ਕੇ ਉਸ ਨੂੰ ਵੇਚਿਆ ਜਾ ਸਕੇ ਤੇ ਕੁਝ ਪੈਸੇ ਮਿਲ ਸਕਣ। ਕੁਲਦੀਪ ਸਿੰਘ ਦਾ ਸ਼ੌਂਕ ਅੱਜ ਵੀ ਜਿਉਂਦਾ ਤਿਉਂ ਹੈ। ਉਸਨੇ ਗਾਉਣਾ ਤੇ ਲਿਖਣਾ ਛੱਡਿਆ ਨਹੀਂ। ਉਸਨੇ ਆਪਣੇ ਸੁਪਨੇ ਨੂੰ ਮਰਨ ਨਹੀਂ ਦਿੱਤਾ। ਉਸ ਨੂੰ ਹੁਣ ਵੀ ਉਮੀਦ ਹੈ ਕਿ ਜੇ ਉਸ ਕੋਲ ਥੋੜ੍ਹਾ ਬਹੁਤ ਸਿਰਨਾਵਾਂ ਆ ਜਾਵੇ ਤਾਂ ਉਹ ਦੁਬਾਰਾ ਗਾਉਣਾ ਸ਼ੁਰੂ ਕਰ ਦੇਵੇਗਾ।
ਬੜੇ ਗਰੀਬ ਪਰਿਵਾਰ ਵਿੱਚ ਜਨਮ ਹੋਇਆ ਜੀ ਤੇ ਮਾਤਾ ਦਾ ਨਾਮ ਮਹਿੰਦਰ ਕੌਰ ਤੇ ਪਿਤਾ ਦਾ ਨਾਮ ਸਰਦਾਰ ਨਰਾਤਾ ਸਿੰਘ, ਜੋ ਕਿ ਬੜੇ ਮਿਹਨਤੀ ਸਨ ਤੇ ਦਸਾਂ ਨਾਵਾਂ ਦੀ ਕਿਰਤ ਕਮਾਈ ਕਰਕੇ ਸਾਨੂੰ ਪਾਲਣ ਵਿੱਚ ਬੜਾ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਸ਼ੁਰੂ ਤੋਂ ਹੀ ਗਰੀਬੀ ਰਹੀ ਹੈ ਜੀ ਤੇ ਮੈਂ ਬਚਪਨ 'ਚ ਗਾਉਂਦਾ ਹੁੰਦਾ ਸੀਗਾ। ਪ੍ਰਾਇਮਰੀ ਸਕੂਲ ਦੇ ਵਿੱਚ ਗਾਇਆ ਕੁਲਦੀਪ ਮਾਣਕ ਸਾਹਿਬ ਦਾ ਗਾਣਾ ਮਾਂ ਹੁੰਦੀ ਮਾਂ ਦੁਨੀਆ ਵਾਲਿਓ, ਤੇ ਗੁਰਦਾਸ ਮਾਨ ਸਾਹਿਬ ਦਾ ਮਾਮਲਾ ਗੜਬੜ ਹੈ, ਬਾਨੀ ਜਵਾਨੀ ਤੇ ਰਵੀ ਜਵਾਬਨੀ, ਐਵੇਂ ਦੇ ਗਾਣੇ, ਅਮਰ ਸਿੰਘ ਚਮਕੀਲਾ ਦੇ ਗਾਣੇ ਜਿਹਦੇ ਗਾਣੇ ਮੈਂ ਗਾਉਂਦਾ ਰਿਹਾ ਜੀ। ਤੇ ਉੱਨੀ ਸੌ ਉਣਾਨਵੇਂ ਸੰਨ ਵਿੱਚ ਮੈਂ ਗੀਤਕਾਰੀ ਸਫ਼ਰ ਸ਼ੁਰੂ ਕਰਿਆ ਜੀ, ਲਿਖਣ ਲੱਗਿਆ ਕੁਛ। ਤੇ ਉੱਨੀ ਸੌ ਚੁਰਾਨਵੇਂ ਵਿੱਚ ਮੇਰਾ ਗਾਣਾ, ਮੇਰਾ ਮੁਲਾਕਾਤ ਸਤਵਿੰਦਰ ਬੁੱਗਾ ਭਾਜੀ ਨਾਲ ਹੋਈ ਹੈ।
ਅਤੇ ਉਸ ਕੈਸਟ ਵਿੱਚ ਮੇਰਾ ਲਿਖਿਆ ਹੋਇਆ ਗਾਣਾ ਮੇਰੀ ਆਪਣੀ ਹਕੀਕਤ ਆ ਜੀ। ਮੈਂ ਗਰੀਬੀ ਤੌਰ 'ਤੇ ਆਪਣੀ ਲਾਈਫ 'ਤੇ ਗਾਣਾ ਲਿਖਿਆ ਸੀਗਾ, ਜਦੋਂ ਉਦੋਂ ਹੀਰੋ ਹੋਂਡਾ ਮੋਟਰਸਾਈਕਲ ਦੀ ਕਾਫੀ ਚੜ੍ਹਤ ਸੀ, ਉਹਦੇ 'ਤੇ ਲਿਖਿਆ ਸੀ ਮੈਂ, ਰੁਕ ਜਾਓ ਸੋਹਣਿਓ ਅਰਜ਼ ਸਾਡੀ ਸੁਣ ਲਓ, ਇਸ਼ਕੇ ਦੇ ਤਾਣੇ ਨੂੰ ਗਰੀਬਾਂ ਨਾਲ ਬੁਣ ਲਓ, ਹੀਰੋ ਹੋਂਡੇ ਦੇ ਹਾਰਨ ਸੁਣ ਹੱਸਦੇ ਟੱਲੀ ਵੀ ਸੁਣ ਹੱਸਿਆ ਕਰੋ, ਸਦਾ ਰਹਿੰਦੇ ਹੋ ਅਮੀਰਾਂ ਵੱਲ ਤੱਕ ਕਦੇ ਗਰੀਬਾਂ ਨੂੰ ਵੀ ਤੱਕਿਆ ਕਰੋ। ਇਹ ਗਾਣਾ ਅਤੇ ਸਟੇਜਾਂ ਪਰ ਵੀ ਬੜਾ ਜ਼ਿਆਦਾ ਮਕਬੂਲ ਰਿਹਾ ਜੀ। ਮੇਰਾ ਸੁਪਨਾ ਸੀਗਾ ਜੀ ਵੀ ਕਿ ਮੈਂ ਇਸ ਲਾਈਨ ਵਿੱਚ ਆਵਾਂ ਅਤੇ ਆਪਣੇ ਬੱਚਿਆਂ ਦੀ ਵਧੀਆ ਦੇਖ ਰੇਖ ਕਰ ਸਕਾਂ, ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੀ ਵਧੀਆ ਕਰ ਸਕਾਂ। ਅਤੇ ਉਹ ਸ਼ੌਕ ਦੇ ਨਾਲ ਨਾਲ ਮੈਨੂੰ ਜਿਹੜੀ ਮੈਂ ਮਿਹਨਤ ਕਰ ਰਿਹਾ, ਦਸਾਂ ਨਾਵਾਂ ਦੀ ਕਿਰਤ ਕਮਾਈ ਕਰ ਰਿਹਾ ਜੀ, ਇਹਦੇ ਵਿੱਚ ਵੀ ਮੈਂ ਪਿੱਛੇ ਨਹੀਂ ਹਟਿਆ ਅਤੇ ਉਦੋਂ ਵੀ ਕਰ ਰਿਹਾ ਸੀ ਅਤੇ ਅੱਜ ਵੀ ਕਰਦਾ ਆ ਰਿਹਾ। ਅਤੇ ਉਹਨਾਂ ਵਿੱਚ ਉਸ ਲਾਈਨ 'ਚ ਕੁਛ ਪ੍ਰਾਪਤੀ ਸੀ, ਕੁਛ ਮੇਰੇ ਦਿਲ ਦੇ ਅਰਮਾਨ ਸੀ ਜਿਹੜੇ ਨਹੀਂ ਪੂਰੇ ਹੋ ਸਕੇ ਅਤੇ ਕੁਛ ਹੋ ਗਏ, ਕੁਛ ਨਹੀਂ ਪੂਰੇ ਹੋ ਸਕੇ। ਅਤੇ ਜੋ ਮੈਨੂੰ ਸੁਪਨੇ ਸਜਾਏ ਸੀਗੇ ਉਹ ਧਰੇ ਦੇ ਧਰੇ ਰਹੇ, ਵੀ ਮੈਨੂੰ ਕਿਸੇ ਪਾਸਿਓਂ ਹੈਲਪ ਨਹੀਂ ਮਿਲੀ, ਮੇਰੇ ਗਾਣੇ ਦਾ ਮਿਹਨਤਾਨਾ ਨਹੀਂ ਮਿਲਿਆ ਅਤੇ ਕਿਸੇ ਨੇ ਸਪੋਰਟ ਨਹੀਂ ਕਰੀ। ਅਤੇ ਕੁਛ ਚਿਰਾਂ ਬਾਅਦ, ਤਕਰੀਬਨ ਦਸ ਪੰਦਰਾਂ ਸਾਲਾਂ ਬਾਅਦ, ਵੀਹ ਬਾਅਦ, ਮੈਨੂੰ ਮੇਰੇ ਇਲਾਕੇ ਦੇ ਮੇਰੇ ਕੁਛ ਸ਼ਖਸੀਅਤਾਂ, ਮੇਰੇ ਦੋਸਤ ਆ, ਉਹਨਾਂ ਨੇ ਮੇਰੀ ਹੈਲਪ ਕਰੀ ਹੈ ਪੈਸੇ ਦੀ, ਅਤੇ ਜਿਨ੍ਹਾਂ ਕਾਰਨ ਮੈਂ ਉਹ ਪੈਸੇ ਉੱਧਰ ਦੇ ਉੱਧਰ ਲਾ ਕੇ ਮੈਂ ਆਪਣੇ ਗਾਣੇ ਰਿਕਾਰਡ ਕਰਵਾਏ ਆ ਜੀ, ਜੋ ਯੂਟਿਊਬ 'ਤੇ ਆਪਾਂ ਨੂੰ ਸੁਣਨ ਨੂੰ ਮਿਲਣਗੇ। ਬੱਚਿਆਂ ਬਾਰੇ ਸੋਚਿਆ ਸੀਗਾ ਵੀ ਇਹਨਾਂ ਨੂੰ ਅੱਛਾ ਪੜ੍ਹਾਵਾਂ ਅਤੇ ਅੱਛੇ ਮੁਕਾਮ 'ਤੇ ਪਹੁੰਚਾਵਾਂ, ਵਧੀਆ ਤਰੱਕੀਆਂ ਕਰਨ, ਕਿਸੇ ਨੂੰ ਵਧੀਆ ਉੱਚੀਆਂ ਪ੍ਰਾਪਤੀਆਂ ਹੋਣ, ਪਰ ਸੋਚਿਆ ਹੈ ਸੀ, ਪਰ ਉਹ ਸਮਾਂ ਹੱਥ ਨਹੀਂ ਲੱਗਿਆ ਜੀ। ਤਿੰਨ ਬੇਟੀਆਂ ਜੀ, ਇੱਕ ਬੇਟਾ, ਅਮਨਪ੍ਰੀਤ ਕੌਰ, ਮਹਿਕਪ੍ਰੀਤ ਕੌਰ ਅਤੇ ਸਹਿਜਪ੍ਰੀਤ ਕੌਰ, ਅਤੇ ਬੇਟਾ ਸੁਖਮਨਪ੍ਰੀਤ ਸਿੰਘ। ਇੱਕ ਬੇਟੀ ਵਿਆਹਤੀ ਜੀ ਮੈਂ, ਅਤੇ ਦੋ ਇਹ ਕੁਆਰੀ, ਇਹ ਕੁਆਰੀ ਹੈ ਜੀ ਉੱਨੀ ਵੀਹ ਸਾਲ ਦੀ ਮਹਿਕਪ੍ਰੀਤ ਕੌਰ, ਅਤੇ ਦੋ ਬੱਚੇ ਪੜ੍ਹ ਰਹੇ ਆ ਜੀ, ਦੀ ਬਾਰ੍ਹਵੀਂ 'ਚ ਜੀ ਅਤੇ ਮੁੰਡਾ ਨੌਵੀਂ 'ਚ ਜੀ। ਬੱਚਿਆਂ ਨੂੰ ਤਾਂ ਮੈਂ ਕਿਸੇ ਉੱਚੇ ਮੁਕਾਮ 'ਤੇ ਦੇਖਣਾ ਚਾਹੁੰਦਾ ਵੀ ਕਿਸੇ ਕੋਈ ਵੀ ਅਫਸਰੀ ਲਾਈਨ 'ਚ ਜਾਣ, ਕੋਈ ਵੀ ਆਪਣੀ ਉੱਚੀਆਂ ਪ੍ਰਾਪਤੀਆਂ ਕਰਨ, ਵੀ ਜੋ ਮੈਨੂੰ ਦਿਨ ਦੇਖਣੇ ਮਿਲੇ ਉਹਨਾਂ ਨੂੰ ਨਾ ਦੇਖਣੇ ਨੂੰ ਮਿਲਣ। ਜੋ ਅਸੀਂ ਇਹ ਕਰ ਰਹੇ ਹਾਂ ਤਾਂ ਮਿਹਨਤਾਂ ਮਜ਼ਦੂਰੀਆਂ ਉਹਨਾਂ ਨੂੰ ਨਾ ਕਰਨੀਆਂ ਪੈਣ, ਕੁਛ ਵਧੀਆ ਬਣੇ ਉਹਨਾਂ ਦਾ, ਅਤੇ ਮਕਾਨ ਵੀ ਵਧੀਆ ਬਣਾਉਣ ਦੇ ਸੁਪਨੇ ਰੱਖੇ ਤੇ ਆਪਾਂ ਨੂੰ ਕੋਈ ਸਹਿਯੋਗ ਨਹੀਂ ਮਿਲਿਆ ਜੀ ਇਸ ਲਾਈਨ 'ਚੋਂ, ਨਾ ਪੰਚਾਇਤਾਂ ਵੱਲੋਂ ਨਾ ਕੁਛ। ਘਰ ਦਾ ਗੁਜ਼ਾਰਾ ਤਾਂ ਐਂ ਆ ਜੀ, ਹੁਣ ਮਨ ਮਾਰ ਕੇ ਜੀ ਰਹੇ ਹਾਂ ਵੀ ਜਿੱਥੇ ਹੈ ਖੁਦਾ ਨੇ ਰੱਖਿਆ, ਬਸ ਕੋਈ ਗੱਲ ਨਹੀਂ, ਕਿਤੇ ਦਿਨ ਵੀ ਬਦਲੂਗਾ, ਇਹ ਸੋਚ ਕੇ ਚੱਲ ਰਹੇ ਹਾਂ। ਮਿਹਨਤਾਂ ਕਰਦੇ ਜਾ ਰਹੇ ਹਾਂ, ਨਸ਼ਾ ਪੱਤਾ ਕੋਈ ਨਹੀਂ, ਇਹ ਕੁਦਰਤ ਦੀ ਕਿਰਪਾ ਵੀ ਮੈਨੂੰ ਜਰਦਾ ਨਾ ਬੀੜੀ, ਮੈਨੂੰ ਕੋਈ ਐਬ ਨਹੀਂ ਹੈ ਜੀ।
ਗਰੀਬੀ ਰੇਖਾ ਤੋਂ ਥੱਲੇ ਰਹਿੰਦੇ ਲੋਕ ਭਾਵ ਕਾਮਾ ਵਰਗ ਲਈ ਇੱਕ ਤਾਅਨਾ ਸੁਣਨ ਨੂੰ ਮਿਲਦਾ ਹੈ ਕਿ ਸਰਕਾਰ ਮੁਫਤ ਆਟਾ ਤੇ ਬਿਜਲੀ ਦੇ ਦਿੰਦੀ ਹੈ, ਇਹਨਾਂ ਨੂੰ ਕੰਮ ਕਰਨ ਦੀ ਕੀ ਜ਼ਰੂਰਤ ਹੈ। ਤਾਂ ਇਹੀ ਸਵਾਲ ਅਸੀਂ ਕੁਲਦੀਪ ਸਿੰਘ ਨੂੰ ਵੀ ਕੀਤਾ ਕਿ ਕੀ ਸਰਕਾਰ ਵੱਲੋਂ ਭੇਜੇ ਰਾਸ਼ਨ ਨਾਲ ਗੁਜ਼ਾਰਾ ਹੋ ਜਾਂਦਾ ਹੈ?
ਜੋ ਰਾਸ਼ਨ ਮਿਲ ਰਿਹਾ ਉਸ ਦੇ ਨਾਲ ਮਹੀਨਾ ਪਾਸ ਹੁੰਦਾ ਹੀ ਨਹੀਂ ਨਾ ਹੁੰਦਾ। ਅਤੇ ਮੇਰੀ ਆਪਣੀ ਬੀਤੀ ਹੋਈ ਆ, ਅਸੀਂ ਕਦੇ ਇੱਕ ਦਾਣਾ ਨਹੀਂ ਵੇਚਿਆ। ਉਹ ਜੋ ਮਿਲਦੀ ਹੈਲਪ ਮਿਲਦੀ ਹੈ, ਪਰ ਇਹ ਨਹੀਂ ਹੈ ਵੀ ਉਹ ਸਾਨੂੰ ਇੰਨੀ ਮਿਲ ਗਈ ਹੈਲਪ ਸਰਕਾਰ ਵੱਲੋਂ ਵੀ ਹਾਂ ਅਸੀਂ ਵਿਹਲੇ ਬੈਠ ਕੇ ਖਾ ਸਕੀਏ। ਉਹ ਤਾਂ ਸਾਡੇ ਦੋ ਦਿਨ, ਦਸ ਦਿਨ, ਵੀਹ ਦਿਨ, ਪੰਦਰਾਂ ਦਿਨ ਲੱਗ ਜਾਣਗੇ ਇਸ ਰਾਸ਼ਨ ਨਾਲ, ਪੰਦਰਾਂ ਕਿੱਥੇ ਜਾਣਗੇ। ਮੈਂ ਚਾਹ ਦਾ ਕੱਪ ਤੱਕ ਨਹੀਂ ਪੀਂਦਾ, ਪੰਜ ਰੁਪਏ ਦਾ ਮੁੱਲ, ਫਿਰ ਵੀ ਮੈਨੂੰ ਪਤਾ ਮੈਂ ਕਿਵੇਂ ਗੁਜ਼ਾਰਾ ਕਰ ਰਿਹਾ। ਨਸ਼ਾ ਸਾਈਡ ਪਰ, ਮੈਂ ਕੋਈ ਸਾਰੇ ਇੱਕ ਸਾਰ ਨਹੀਂ ਹੈਗੇ ਜੀ ਮਜ਼ਦੂਰ। ਆ ਮੈਂ ਦੇਖ ਲਓ, ਮੈਂ ਇਹ ਹੋਣ ਦੇ ਨਾਤੇ ਫਿਰ ਵੀ ਮੈਂ ਕਿਰ- ਕਿਰਤ ਕਮਾਈ ਕਿੰਨੀ ਹਾਰਡ ਕਰ ਰਿਹਾ। ਮੈਂ ਤਿੰਨ ਬੰਦਿਆਂ ਜਿੰਨਾ ਮੈਂ ਇਕੱਲਾ ਕਰ- ਪੰਜ- ਪੰਜਾਹ ਫੁੱਟ ਬੋਰ ਕਰ ਲੈਂਦਾ ਜੀ। ਮਿਹਨਤ ਕਰ ਰਿਹਾ ਤੁਹਾਡੇ ਸਾਹਮਣੇ ਅੱਜ ਵੀ। ਪਰ ਇਹ ਜ਼ਰੂਰੀ ਨਹੀਂ ਵੀ ਹਾਂ ਸਰਕਾਰੀ ਰਾਸ਼ਨ ਦਾ ਆਸਰਾ ਮਿਲ ਰਿਹਾ ਤਾਂ ਨਹੀਂ ਕਰਦੇ ਕੰਮ। ਕਾਰਨ ਇਹ ਆ ਵੀ ਹਾਂ ਹੁਣ ਵੀ ਚਲੋ ਆਪਾਂ ਉਹ ਗੱਲ ਕਹਿਣੀ ਨਹੀਂ ਚਾਹੁੰਦੇ, ਆਪਣੀ ਆਪਣੀਆਂ ਕਿਸਮਤਾਂ ਵੀ ਹਾਂ ਨਸ਼ਾ ਲੱਗ ਜਾਂਦਾ ਬੰਦੇ ਨੂੰ, ਫਿਰ ਅੰਦਰੋਂ ਨਸ਼ਾ ਨਹੀਂ ਆ ਗਿਆ ਬੰਦੇ ਨੂੰ ਹਿੰਮਤ ਨਹੀਂ ਬਣਦੀ ਸਰੀਰ ਦੀ ਵੀ ਉਹ ਕਰ ਨਹੀਂ ਪਾਉਂਦਾ। ਪਰ ਅਸੀਂ ਕਦੇ ਹੌਸਲਾ ਨਹੀਂ ਮਰਨ ਦਿੱਤਾ ਅਤੇ ਜਿਹੜਾ ਹੌਸਲਾ ਬੁਲੰਦ ਰੱਖਿਆ ਅਤੇ ਆਪਣੀ ਮਿਹਨਤ ਨੂੰ ਬਹੁਤ ਜ਼ਿਆਦਾ ਇਹ ਸੋਚਿਆ ਵੀ ਸਾਡੇ ਕਰਮ ਆ ਇਹ, ਇਹ ਸਾਨੂੰ ਹਰ ਹਾਲ ਕਰਨੇ ਚਾਹੀਦੇ ਆ। ਜਦੋਂ ਮੈਨੂੰ ਕੋਈ ਕੰਮ ਮਿਲਦਾ ਮੈਨੂੰ ਬੜੀ ਖੁਸ਼ੀ ਮਿਲਦੀ ਹੈ, ਹੁੰਦੀ ਹੈ ਵੀ ਮੈਂ ਕਰਾਂ ਕੰਮ। ਮਾਨ ਸਾਹਿਬ ਦਾ ਗਾਣਾ ਆਇਆ ਤਾ ਗੁਰਦਾਸ ਮਾਨ ਜੀ ਦਾ, ਮੈਨੂੰ ਬ- ਅੱਜ ਵੀ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਗਾਣਾ ਉਹ, ਔਰ ਬੜਾ ਮਾਣ ਮਿਲਿਆ ਉਹ 'ਚ ਅਸੀਂ ਵੀ ਮਾਣ ਮਹਿਸੂਸ ਕਰਦੇ ਹਾਂ। ਮੰਗਣ ਨਾਲੋਂ ਮਿਹਨਤ ਚੰਗੀ, ਮਿਹਨਤ ਵਿੱਚ ਤੰਦਰੁਸਤੀ, ਮੰਗਤੇ ਨਾਲੋਂ ਮਰਿਆ ਚੰਗਾ, ਨਾ ਆਲਸ ਨਾ ਸੁਸਤੀ। ਇਸ ਤਨ ਨੇ ਮੁੱਕ ਜਾਣਾ ਭਾਵੇਂ ਰੋਜ਼ ਮਾਲਸ਼ਾਂ ਕਰੀਏ, ਰੋਟੀ ਹੱਕ ਦੀ ਕ- ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਹੱਕ ਸੱਚ ਦੀ ਖਾਣ 'ਚ ਮੈਂ ਬੜਾ ਮੇਰਾ ਦਿਲ ਖੁਸ਼ ਰਹਿੰਦਾ ਜੀ।
ਕੁਲਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਪੁੱਤਰ ਨੌਵੀਂ ਜਮਾਤ 'ਚ ਪੜ੍ਹਦਾ ਹੈ, ਜਿਸ ਨੂੰ ਗਾਉਣ ਦਾ ਸ਼ੌਂਕ ਹੈ ਤੇ ਮੈਂ ਚਾਹੁੰਦਾ ਕਿ ਜੋ ਪ੍ਰਾਪਤੀ ਮੈਂ ਨਾ ਕਰ ਸਕਿਆ, ਹੁਣ ਉਹੀ ਸੁਪਨਾ ਮੈਂ ਆਪਣੇ ਪੁੱਤਰ 'ਚੋਂ ਦੇਖਦਾ, ਭਾਵ ਉਹ ਪ੍ਰਾਪਤੀ ਮੇਰਾ ਪੁੱਤਰ ਜ਼ਰੂਰ ਕਰੇ। ਇਸੇ ਲਈ ਕਹਿੰਦੇ ਆ ਕਿ ਸੁਪਨੇ ਮਰਨੇ ਨਹੀਂ ਚਾਹੀਦੇ। ਸਭ ਤੋਂ ਖਤਰਨਾਕ ਹੁੰਦਾ ਸਾਡੇ ਸੁਪਨਿਆਂ ਦਾ ਮਰ ਜਾਣਾ।